ਇਹ ਦੇ ਮੁੱਖ ਅਫਸਰ ਹੋ, ਇੱਥੇ ਐਨਓਸੀ ਲੈਣ ਵਾਲਿਆਂ ਨੂੰ ਜਾਂ ਐਨਓਸੀ ਦੇ ਕੋਈ ਮੁਸ਼ਕਲ ਤਾਂ ਨਹੀਂ ਆਈ? ਕਿੰਨੇ ਕੁ ਐਨਓਸੀ ਬਣ ਚੁੱਕੇ ਹੈ?
ਸੀ ਅੱਜ ਤੱਕ ਜੀ, ਹੁਣ ਤੱਕ ਅਸੀਂ ਤਕਰੀਬਨ ਤੇਰਾਂ ਸੌ ਯੂਸੀ ਜਿਹੜੇ ਸਾਡੇ ਐਨਓਸੀ ਨੇ ਉਹ ਦਿੱਤੇ, ਜਾਰੀ ਕੀਤੇ ਜਾ ਚੁੱਕੇ ਨੇ। ਜਿਹੜੇ ਉਮੀਦਵਾਰ ਇਲੈਕਸ਼ਨ 'ਚ ਖੜੇ ਹੋਣ ਦੇ ਇੱਛੁਕ ਨੇ, ਸਿਰਫ ਉਹਨਾਂ ਨੂੰ ਹੀ ਐਨਓਸੀ ਦਿੱਤਾ ਜਾ ਰਿਹਾ, ਉਸ ਤੋਂ ਇਲਾਵਾ ਨਹੀਂ ਦਿੱਤਾ ਜਾ ਰਿਹਾ, ਕਿਉਂਕਿ ਉਸ ਦੀ ਲੋੜ ਵੀ ਨਹੀਂ ਹੈ। ਇਸ ਤੋਂ ਉਪਰੰਤ ਜਿਹੜੇ ਸਾਡੇ ਕੋਲ ਹੁਣ ਤੱਕ ਆਏ ਨੇ, ਸਾਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਪੇਸ਼ ਨਹੀਂ ਆਈ। ਨਾ ਹੀ ਅਸੀਂ ਅ, ਅਸੀਂ ਆਪਣੇ ਵੱਲੋਂ ਇੱਕ ਹੈਲਪ ਡੈਸਕ ਵੀ ਲਗਾਇਆ, ਅਸੀਂ ਇੱਕ ਨੋਟਿਸ ਬੋਰਡ ਵੀ ਲਗਵਾਇਆ, ਜਿਹਦੇ 'ਚ ਅਸੀਂ ਸਾਰੀ ਜ਼ਰੂਰੀ ਸੂਚਨਾ, ਜਿਵੇਂ ਕਿ ਵਾਰਡਬੰਦੀ ਕਿਵੇਂ ਹੋਣ ਦੀ ਡਿਟੇਲ, ਸਰਪੰਚੀ ਦੀ ਰਿਜ਼ਰਵੇਸ਼ਨ ਦੀ ਡਿਟੇਲ, ਇਹਨਾਂ ਵੱਲੋਂ ਨਾਮਜ਼ਦਗੀਆਂ ਕਿੱਥੇ ਭਰੀਆਂ ਜਾਣੀਆਂ ਨੇ, ਉਸ ਜਗ੍ਹਾ ਦੀ ਤੇ ਕਲਸਟਰ ਵਾਈਜ਼ ਡਿਟੇਲ ਅਸੀਂ ਚਸਪਾ ਕੀਤੀ ਹੋਈ ਹੈ, ਜਿਸ ਤੋਂ ਕਿ ਇਹਨਾਂ ਨੂੰ ਸਹੂਲਤ ਹੋਵੇ ਤੇ ਬਾਰ-ਬਾਰ ਇਹਨਾਂ ਨੂੰ ਅ, ਕਿਸੇ ਤਰ੍ਹਾਂ ਦੀ ਇਨਫੋਰਮੇਸ਼ਨ ਲੈਣ ਲਈ ਅ, ਮੁਲਾਜ਼ਮਾਂ ਤੇ ਨਿਰਭਰ ਨਾ ਹੋਣਾ ਪਵੇ।
ਕਿੰਨੇ ਪ- ਪੰਚਾਇਤਾਂ ਚੁਣੀਆਂ ਨੇ ਤੇ ਕਿੰਨੇ ਵੋਟਰ ਨੇ ਜੀ?
ਸਾਡੇ ਕੋਲ ਕੁੱਲ ਸੰਤਾਲੀ ਪੰਚਾਇਤਾਂ ਨੇ ਜੀ, ਜਿਸ ਸੰਤਾਲੀ ਸਰਪੰਚ ਤੇ ਤਿੰਨ ਸੌ ਉਣਹੱਤਰ ਵਾਰਡਾਂ ਦੀ ਚੋਣ ਕੀਤੀ ਜਾਣੀ ਹੈ ਤੇ ਕੁੱਲ ਤਕਰੀਬਨ ਤਿਰਾਸੀ ਹਜ਼ਾਰ ਵੋਟਰ ਸਾਡੇ ਕੋਲ ਅੱਜ ਦੀ ਡੇਟ 'ਚ ਰਜਿਸਟਰਡ ਨੇ।